Jatt ਕੌਮ ਹੈ ਸ਼ੇਰ ਬਹਾਦਰਾਂ ਦੀ, Jatt ਕੌਮ ਹੈ ਸ਼ੇਰ ਬਹਾਦਰਾਂ ਦੀ। ਮੱਖੀ ਨੱਕ ਦੇ ਉੱਤੇ ਨਹੀਂ ਬਹਿਣ ਦਿੰਦੇ, ਭਾਜੀ ਇੱਕੀਆਂ ਦੀ ਕੱਤੀ ਮੋੜ ਦਿੰਦੇ। ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ, ਕਿਲਾ ਹਿੰਮਤਾਂ ਦਾ ਕਦੇ ਨਹੀਂ ਢਹਿਣ ਦਿੰਦੇ।
Windows 7 ਵਿੱਚ Punjabi Unicode ਲਿਖਣ ਦੀ ਸੁਵਿਧਾ Install ਕਿਵੇਂ ਕੀਤੀ ਜਾਵੇ, ਆਓ ਦੇਖੀਏ। ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ, ਫਿਲਹਾਲ ਇੱਥੇ ਕਿਸੇ ਵੀ ਭਾਸ਼ਾ ਦੀ ਚੋਣ ਦੀ ਸੁਵਿਧਾ ਹਾਲੇ ਦਿਖਾਈ ਨਹੀਂ ਦੇ ਰਹੀ, ਕਿਉਂਕਿ ਇਸ ਵਿੱਚ ਸਿਰਫ ਇੱਕ ਭਾਸ਼ਾ ਜਰਮਨ ਦੀ ਹੀ ਸੁਵਿਧਾ ਸੈਟਿੰਗ ਕੀਤੀ ਹੋਈ ਹੈ। ਆਓ ਹੁਣ Punjabi Unicode ਲਿਖਣ ਦੀ ਸੁਵਿਧਾ Install ਕਰੀਏ। ਇਸ ਲਈ ਤੁਹਾਨੂੰ Windows 7 ਦੇ ਬਟਨ ਤੇ ਕਲਿੱਕ ਕਰਨਾ ਪਵੇਗਾ। ਫਿਰ Systemsteuerung, English ਵਿੱਚ ਕੰਟਰੋਲ ਪੈਨਲ ਹੈ। ਉਸ ਤੋਂ ਬਾਅਦ Tastatur und Eingabemethoden ändern, ਫਿਰ Tastatur ändern ਤੇ ਕਲਿੱਕ ਕਰੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇੱਥੇ ਸਿਰਫ ਡੋਇਚ ਭਾਵ ਜਰਮਨ keyboard ਹੀ Install ਹੈ। ਆਓ ਹੁਣ Punjabi Unicode ਵੀ Install ਕਰੀਏ। ਇਸ ਲਈ Hinzufügen ਤੇ ਕਲਿੱਕ ਕਰਨਾ ਪਵੇਗਾ। ਫਿਰ Punjabi ਦੀ ਖੋਜ ਕਰੋ, ਜਮ੍ਹਾਂ ਦੇ ਨਿਸ਼ਾਨ ਤੇ ਕਲਿੱਕ ਕਰੋ, Tastatur, Punjabi ਦੀ ਚੋਣ ਕਰੋ, ਫਿਰ ਓਕੇ। ਉਸ ਤੋਂ ਬਾਅਦ Übernehmen, Übernehmen ਤੇ ਕਲਿੱਕ ਕਰਕੇ ਤੁਸੀਂ ਦੇਖੋਗੇ ਕਿ ਇੱਥੇ ਡੋਇਚ ਤੇ Punjabi ਦੀ ਚੋਣ ਦੀ ਸੁਵਿਧਾ ਆ ਜਾਵੇਗੀ। ਜਿਵੇਂ ਕਿ ਤੁਸੀਂ ਹੁਣ ਦੇਖ ਸਕਦੇ ਹੋ, ਇੱਥੇ ਡੋਇਚ, Punjabi ਦੋਵੇਂ ਹੁਣ ਭਾਸ਼ਾਵਾਂ ਦੀ ਤੁਸੀਂ ਚੋਣ ਕਰ ਸਕਦੇ ਹੋ। ਇਸ ਦੇ ਨਾਲ ਹੀ ਇੰਗਲਿਸ਼ keyboard ਦੀ ਵੀ ਚੋਣ ਕਰ ਲਈ ਜਾਵੇ ਤਾਂ ਠੀਕ ਰਹੇਗਾ।
ਇੰਗਲਿਸ਼ ਲਈ USA ਦੀ ਚੋਣ ਕਰੋ, ਇੰਗਲਿਸ਼ ਇੰਟਰਨੈਸ਼ਨਲ, ਫਿਰ Übernehmen। ਹੁਣ ਤਿੰਨੇ ਭਾਸ਼ਾਵਾਂ ਦਿਖਾਈ ਦੇ ਰਹੀਆਂ ਹਨ। Punjabi Unicode ਦੀ ਸੁਵਿਧਾ Install ਕਰਨ ਤੋਂ ਬਾਅਦ ਤੁਸੀਂ ਇੱਥੇ Punjabi ਦੀ ਚੋਣ ਕਰਕੇ ਲਿਖ ਸਕਦੇ ਹੋ, ਪਰ ਜਿਹੜਾ keyboard ਵਿੰਡੋਜ਼ ਦੇ ਨਾਲ ਆ ਰਿਹਾ ਹੈ ਉਸ ਨਾਲ Punjabi Unicode ਵਿੱਚ ਲਿਖਣਾ ਲਗਭਗ ਅਸੰਭਵ ਹੈ। ਵਿੰਡੋਜ਼ Unicode keyboard ਦਾ ਲੇਆਊਟ ਅੰਗਰੇਜ਼ੀ ਅੱਖਰਾਂ ਦੀ ਧੁਨੀਆਂ ਤੇ ਨਹੀਂ ਬਣਾਇਆ ਗਿਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, H ਤੇ ਫੱਫਾ ਹੈ, ਪੱਪਾ ਹੈ, ਹੋਰ ਆਈ ਤੇ ਘੱਗਾ, ਗੱਗਾ। ਸੋ ਇਸ ਵਿੱਚ ਲਗਭਗ ਲਿਖਣਾ ਅਸੰਭਵ ਹੈ। ਇਸ ਲਈ ਤੁਹਾਨੂੰ ਨਿੱਜੀ ਤੌਰ ਤੇ ਤਿਆਰ ਕੀਤਾ ਹੋਇਆ keyboard Install ਕਰਨਾ ਪਵੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ Gurmukhi Unicode keyboard ਲੇਆਊਟ ਤੁਹਾਨੂੰ ਇਹ Install ਕਰਨਾ ਪਵੇਗਾ।
ਨਿੱਜੀ ਤੌਰ ਤੇ ਤਿਆਰ ਕੀਤਾ ਹੋਇਆ Gurmukhi Unicode keyboard layout download ਕਰਨ ਲਈ ਤੁਹਾਨੂੰ gurbanifiles.org ਤੇ ਜਾਣਾ ਪਵੇਗਾ। ਉਸ ਤੋਂ ਬਾਅਦ ਤੁਹਾਨੂੰ Unicode ਇਨਫੋਸ ਫੌਂਟਸ ਤੇ ਕਲਿੱਕ ਕਰਨਾ ਪਵੇਗਾ। ਫਿਰ ਥੱਲੇ ਜਾ ਕੇ ਡਾਕਟਰ ਚਾਤ੍ਰਿਕ ਬੈਗ Font ਤੇ ਆਧਾਰਿਤ Gurmukhi Unicode keyboard ਡਾਊਨਲੋਡ ਕਰਨ ਲਈ ਇੱਥੇ ਕਲਿੱਕ ਕਰੋ, ਸੇਵ ਕਰ ਲਓ। ਫਿਰ ਐਕਸਪਲੋਰਰ 'ਚ ਜਾ ਕੇ ਇਸ ਪੈਕਟ ਨੂੰ ਅਨਜ਼ਿਪ ਕਰ ਲਓ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਦੋ ਫਾਈਲਾਂ ਖੁੱਲੀਆਂ ਹਨ।
ਡਾਊਨਲੋਡ ਕੀਤਾ ਹੋਇਆ ਪੈਕੇਟ ਖੋਲ੍ਹਣ ਤੋਂ ਬਾਅਦ ਤੁਹਾਨੂੰ ਇੱਥੇ Gurmukhi keyboard ਲੇਆਊਟ ਤੇ ਕਲਿੱਕ ਕਰਨਾ ਪਵੇਗਾ। ਲਗਭਗ 1 ਮਿੰਟ ਤੋਂ ਬਾਅਦ ਤੁਹਾਨੂੰ ਦੱਸਣਾ ਪਵੇਗਾ ਕਿ ਤੁਸੀਂ ਇਹ Install ਕਰਨਾ ਚਾਹੁੰਦੇ ਹੋ ਜਾਂ ਨਹੀਂ ਹੋ। ਤੁਸੀਂ ਯਾ ਜਾਂ ਯੈਸ ਤੇ ਕਲਿੱਕ ਕਰ ਦਿਓ, ਫਿਰ ਸੂਚਨਾ ਆ ਜਾਵੇਗੀ ਕਿ ਇਹ Install ਹੋ ਗਿਆ ਹੈ। ਕਲੋਜ਼ ਦੱਬ ਦਿਓ। ਹੁਣ ਆਓ ਦੇਖੀਏ ਕਿ ਕੀ Install ਹੋਇਆ ਹੈ। ਹੁਣ ਤੁਹਾਨੂੰ ਫਿਰ ਦੁਬਾਰਾ ਇੱਥੇ ਜਾਣਾ ਪਵੇਗਾ ਸਿਸਟਮ ਸਟੋਰ, ਫਿਰ ਇੱਥੇ ਕਲਿੱਕ ਕਰੋ, ਫਿਰ ਦੁਬਾਰਾ ਇੱਥੇ, ਹੁਣ ਫਿਰ ਇੱਥੇ ਜਦੋਂ ਤੁਸੀਂ Punjabi ਤੇ ਜਾਓਗੇ ਕਿ ਦੇਖੋਗੇ ਇਹ Gurmukhi Unicode ਲੇਆਊਟ 1.4 Install ਹੋ ਗਈ ਹੈ। ਇਹ ਜਿਹੜੀ Punjabi ਹੈ, ਇਹ ਵਿੰਡੋਜ਼ keyboard ਹੈ, ਮਤਲਬ ਇਹ ਵਾਲਾ, ਤੇ ਜਿਹੜੀ ਆ Gurmukhi Unicode ਲੇਆਊਟ 1.4 ਹੈ, ਇਹ ਇਹ ਵਾਲੀ ਹੈ ਜੋ ਨਿੱਜੀ ਤੌਰ ਤੇ ਤਿਆਰ ਕੀਤਾ ਗਿਆ ਹੈ। ਸੋ ਇਸ ਕਰਕੇ ਆਪਾਂ ਨਿੱਜੀ ਤੌਰ ਤੇ ਤਿਆਰ ਕੀਤਾ ਗਿਆ Install ਕੀਤਾ ਹੈ ਅਤੇ ਉਸ ਦੀ ਵਰਤੋਂ ਕਰਾਂਗੇ। ਇਸ ਕਰਕੇ Gurmukhi Unicode ਨੂੰ ਚਾਲੂ ਕਰ ਦਿਓ ਅਤੇ Punjabi ਨੂੰ ਬੰਦ ਕਰ ਦਿਓ, ਫਿਰ ਓਕੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ ਇੱਥੇ Gurmukhi Unicode 1.4 ਆ ਗਿਆ ਹੈ। ਫਿਰ ਦੁਬਾਰਾ ਇਵਨ, ਫਿਰ ਓਕੇ। ਹੁਣ ਤੁਸੀਂ ਲਿਖਣ ਵਾਲਾ ਪ੍ਰੋਗਰਾਮ ਖੋਲ੍ਹ ਕੇ ਹੁਣ ਇੱਥੋਂ Punjabi ਦੀ ਚੋਣ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਹੁਣ ਆਸਾਨੀ ਨਾਲ ਲਿਖਿਆ ਜਾ ਸਕਦਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ Gurmukhi Unicode keyboard ਲੇ ਤੇ ਆਧਾਰਿਤ ਹੈ। ਊੜਾ ਐੜਾ ਇਹ ਤੇ ਊੜਾ ਐੜਾ ਜੀ ਤੇ ਗੱਗਾ ਗੱਗਾ। ਇਸ ਨਾਲ ਹੁਣ ਤੁਸੀਂ ਆਸਾਨੀ ਨਾਲ ਲਿਖ ਸਕਦੇ ਹੋ।
ਸਾਡੀ ਗੱਲ ਸ਼ੇਰਾਂ ਬਗਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।